ਲਓ ਵੀ ਦੋਸਤੋ, ਇੱਥੇ ਨਾ ਅਸੀਂ ਘਾਹ ਥੋੜ੍ਹਾ ਜਿਹਾ ਸੀਗਾ ਖੋਤਿਆ ਤੇ ਸੁੱਕ ਗਿਆ ਸੀਗਾ ਤੇ ਮੀਂਹ ਆਉਣ ਵਾਲਾ ਸੀਗਾ ਤੇ ਅਸੀਂ ਸੋਚਿਆ ਵੀ ਇਹਨੂੰ ਅੱਗ ਲਾ ਦਈਏ। ਤੇ ਉਹ ਅੱਗ ਬਹੁਤੀ ਨਹੀਂ ਬਲੀ ਚੰਗੀ ਤਰ੍ਹਾਂ ਤੇ ਧੂੰਆਂ ਹੋ ਕੇ ਤੇ ਇੱਥੇ ਡੂਮਣਾ ਲੱਗਾ ਸੀਗਾ। ਤੇ ਅਸੀਂ ਜਿਹਨੂੰ ਕਿ ਉਡਾਉਣਾ ਨਹੀਂ ਸੀ ਚਾਹੁੰਦੇ। ਅਜੇ ਵੀ ਮੱਖੀਆਂ ਜਿਹੜੀਆਂ ਨਾ ਇੱਥੇ ਲਾਗੇ ਲਾਗੇ ਫਿਰਦੀਆਂ, ਸ਼ਾਇਦ ਦੁਬਾਰਾ ਲੱਗ ਜੇ। ਅਸੀਂ ਚਾਹੁੰਦੇ ਸੀਗੇ ਵੀ ਇਹ ਡੂਮਣਾ ਲੱਗਾ ਰਵੇ, ਪਰ ਧੂੰਏਂ ਨੇ ਮਿੱਥ ਕੇ ਆਹ ਵੇਖੋ ਕਿੱਦਾਂ ਐਂ ਸਾਹਮਣੇ ਇੱਧਰ ਨੂੰ ਆ ਰਿਹਾ ਤੇ ਮਤਲਬ ਉਹ ਡੂਮਣਾ ਉਡਾ ਦਿੱਤਾ, ਜਿਹੜਾ ਸਾਡਾ ਮਨ ਨਹੀਂ ਸੀਗਾ। ਜਾਣੇ ਅਣਜਾਣੇ 'ਚ ਇਹ ਜਿਹੜਾ ਨਾ, ਅਣਜਾਣੇ 'ਚ ਇਹ ਸਾਰਾ ਜਿਹੜਾ ਨਾ ਗਲਤੀ ਹੋ ਗਈ। ਸੋ ਜੇ ਦੁਬਾਰਾ ਡੂਮਣਾ ਲੱਗਾ ਤੇ ਅਸੀਂ ਉਹਦੀ ਵੀਡੀਓ ਜ਼ਰੂਰ ਪਾਵਾਂਗੇ। ਸਾਨੂੰ ਚਾਅ ਹੋਊਗਾ ਵੀ ਇਹ ਸਾਡੇ ਘਰ 'ਚ ਲੱਗਾ, ਕਿਉਂਕਿ ਇਹ ਕੋਈ ਮਤਲਬ ਸਾਨੂੰ ਤੰਗ ਨਹੀਂ ਸੀ ਕਰਦਾ, ਬਿਲਕੁਲ ਐਂ ਸ਼ਾਂਤ ਲੱਗੀਆਂ ਸੀ ਮੱਖੀਆਂ ਤੇ ਆਪਣਾ ਉਹਨਾਂ ਨੇ ਘਰ ਬਣਾਇਆ ਸੀਗਾ, ਬਣਿਆ ਰਹਿੰਦਾ। ਅਸੀਂ ਕੋਈ ਉਹਨਾਂ ਦਾ ਘਰ ਢਾਉਣਾ ਜਾਂ ਉਹਨੂੰ ਉਡਾਉਣਾ ਨਹੀਂ ਸੀ ਚਾਹੁੰਦੇ। ਤੇ ਅਣਜਾਣੇ 'ਚ ਇਸ ਗਲਤੀ ਦੇ ਅਸੀਂ ਕੁਦਰਤ ਵੱਲੋਂ ਮਾਫ਼ੀ ਮੰਗਦੇ ਹਾਂ। ਸੋ ਇਹ ਇੱਕ ਚਾਅ ਸੀਗਾ ਸਾਨੂੰ, ਸਗੋਂ ਵਧੀਆ ਲੱਗਦਾ ਸੀਗਾ। ਅਸੀਂ ਸਮੇਂ-ਸਮੇਂ ਤੇ ਉਹਦੀ ਵੀਡੀਓ ਬਣਾਉਂਦੇ ਰਹਿਣਾ ਸੀ ਵੀ ਕਿੱਡਾ ਛੱਤਾ ਹੋ ਗਿਆ ਇਹਦਾ, ਕਿੱਦਾਂ ਵਾ। ਤੇ ਅਸੀਂ ਕਈ ਵਾਰ ਲੰਘਣਾ ਵੀ ਲਾਗੋਂ ਦੀ ਤੇ ਕਦੀ ਕੋਈ ਮੱਖੀ ਉੱਡ ਕੇ ਸਾਨੂੰ ਨਹੀਂ ਪਈ। ਸੋ ਜੇ ਦੁਬਾਰਾ ਲੱਗ ਜੇ ਤੇ ਬਹੁਤ ਵਧੀਆ, ਪਰ ਧੂੰਏਂ ਦੀ ਜਿੱਦ ਬਹੁਤ ਹੈਗੀ ਆ, ਅਜੇ ਵੀ ਹਟਣ ਨਹੀਂ ਡਿਆ। ਤੇ ਚਲੋ ਬਾਲਟੀ ਪਾਣੀ ਦੀ ਪਾਉਂਦੇ ਆਂ ਇਹਦੇ ਤੇ, ਤੇ ਹੁਣ ਜੇ ਦੁਬਾਰਾ ਲੱਗ ਜੇ ਤੇ ਬਹੁਤ ਵਧੀਆ ਹੋਊਗਾ। ਓਹੋ, ਸਾਡੇ ਕੋਲੋਂ ਗਲਤ ਹੋ ਗਿਆ ਕੰਮ ਯਾਰ। ਆਪਣੇ ਵੱਲੋਂ ਅਸੀਂ ਕਿਤੇ ਦਾ ਕਿਤੇ ਖੜ ਕੇ ਤੇ ਅੱਗ ਫੇਰ ਲਾਈ ਤੇ ਧੂੰਆਂ ਚੱਲ ਗਿਆ ਡੂਮਣੇ ਵੱਲ ਨੂੰ ਤੇ ਡੂਮਣੇ ਵਿਚਾਰੇ ਨੂੰ ਉੱਡਣਾ ਪੈ ਗਿਆ ਓਏ, ਜਿਹੜਾ ਕਿ ਸਾਡਾ ਵਿਚਾਰਾ ਕਿ ਵਿਸ਼ਵਾਸ ਤੇ ਸਾਡੇ ਘਰ ਲੱਗਾ ਹੈ, ਨਹੀਂ ਸਾਨੂੰ ਪਤਾ। ਓਹੋ, ਬੜੀ ਮਾੜੀ ਗੱਲ ਹੋਈ ਇਹ ਤੇ। ਤੇ ਹੁਣ ਵਿਚਾਰਾ ਕਿਤੇ ਹੋਰ ਲੱਗੂ। ਤੇ ਫੇਰ ਉਹ ਧੂੰਆਂ ਕਿੱਡਾ ਜਿੱਦ ਦੇ ਨਾਲ ਉੱਧਰ ਨੂੰ ਆਇਆ ਹੈ। ਤੇ ਹੋਇਆ ਵੀ ਧੂੰਆਂ ਧੂੰਆਂ ਹੀ ਆ, ਅੱਗ ਨਹੀਂ ਲੱਗੀ। ਵੈਸੇ ਵੇਖਣ ਨੂੰ ਐਂ ਲੱਗਦਾ ਜਿੱਦਾਂ ਅਸੀਂ ਜਾਣ ਕੇ ਕੀਤਾ। ਬਹੁਤ, ਬਹੁਤ, ਬਹੁਤ ਗਲਤ ਹੋਇਆ ਏ। ਵਿਚਾਰਾ ਸਾਰਾ ਹੀ। ਪਾਣੀ ਨਾ ਪਾਈਏ ਕਿਸੇ ਤਰੀਕੇ, ਪਰ ਉੱਧਰ ਤੇ ਡੂਮਣਾ ਵਾ। ਹਟ ਗਿਆ ਧੂੰਆਂ, ਮੇਰੇ ਖਿਆਲ ਨਾਲ ਲੱਗ ਜੂਗਾ ਫੇਰ ਉੱਥੇ ਹੀ।